ਸਤਿ ਸ਼੍ਰੀ ਅਕਾਲ ਜੀ। ਵੀਡੀਓ ਵੇਖ ਰਹੇ ਆਪ ਸਭ ਨੂੰ ਜੀ ਆਇਆਂ ਨੂੰ। ਲੈ ਕੇ ਹਾਜ਼ਰ ਅੱਜ ਦੀ ਵੱਡੀ ਖਬਰ। ਖਬਰ ਨਾਲ ਤੱਕ ਜ਼ਰੂਰ ਬਣੇ ਰਹਿਣਾ। ਜਿਨ੍ਹਾਂ ਵੀਰਾਂ ਭੈਣਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਸਬਸਕ੍ਰਾਈਬ ਕਰ ਲਓ ਅਤੇ ਵੀਡੀਓ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਲਓ। ਸ਼ੁਰੂਆਤ ਕਰਦੀ ਹਾਂ ਅੱਜ ਦੀ ਵੱਡੀ ਖਬਰ। ਸੋਨੇ ਦੀ ਸ਼ੌਕੀਨਾਂ ਲਈ ਵੱਡੀ ਖਬਰ, ਸੋਨਾ ਹੋਇਆ ਸਸਤਾ, ਜਾਣੋ ਆਪਣੇ ਸ਼ਹਿਰ ਦੇ ਨਵੇਂ ਰੇਟ। ਸ਼ੁੱਕਰਵਾਰ ਨੂੰ ਚੌਵੀ ਕੈਰਟ ਸੋਨੇ ਦੀ ਕੀਮਤ 'ਚ ਦਸ ਗ੍ਰਾਮ ਦੀ ਕੀਮਤ 'ਚ ਚਾਰ ਸੌ ਰੁਪਏ ਡਿੱਗ ਕੇ ਸੱਤਰ ਹਜ਼ਾਰ ਤਿੰਨ ਸੌ ਨੱਬੇ ਰੁਪਏ ਤੱਕ ਆ ਗਿਆ। ਬੁੱਧਵਾਰ ਨੂੰ ਇਸ ਦੀ ਕੀਮਤ ਸੱਤਰ ਹਜ਼ਾਰ ਸੱਤ ਸੌ ਤਰਾਨਵੇਂ ਰੁਪਏ ਪ੍ਰਤੀ ਦਸ ਗ੍ਰਾਮ ਸੀ। ਇਸ ਦੇ ਨਾਲ ਹੀ ਸੋਲਾਂ ਅਗਸਤ ਨੂੰ ਸੋਨੇ ਦੀਆਂ ਕੀਮਤਾਂ ਵਿੱਚ ਗਿਰਾਵਟ ਦਰਜ ਕੀਤੀ ਗਈ ਹੈ। ਇੰਡੀਆ ਬੁਲੀਅਨ ਐਂਡ ਜੁਐਲਰਸ ਦੇ ਮੁਤਾਬਿਕ ਸ਼ੁੱਕਰਵਾਰ ਨੂੰ ਚੌਵੀ ਕੈਰਟ ਸੋਨੇ ਦੇ ਦਸ ਗ੍ਰਾਮ ਦੀ ਕੀਮਤ ਚਾਰ ਸੌ ਤਿੰਨ ਰੁਪਏ ਡਿੱਗ ਕੇ ਸੱਤ ਹਜ਼ਾਰ ਤਿੰਨ ਸੌ ਨੱਬੇ ਰੁਪਏ ਆ ਗਈ ਹੈ। ਬੁੱਧਵਾਰ ਨੂੰ ਇਸ ਦੀ ਕੀਮਤ ਸੱਤਰ ਹਜ਼ਾਰ ਸੱਤ ਸੌ ਤਰਾਨਵੇਂ ਰੁਪਏ ਪ੍ਰਤੀ ਦਸ ਗ੍ਰਾਮ ਸੀ। ਹਾਲਾਂਕਿ ਚਾਂਦੀ ਸੱਤ ਸੌ ਚੌਂਤੀ ਰੁਪਏ ਵੱਧ ਕੇ ਇਕਿਆਸੀ ਹਜ਼ਾਰ ਛੇ ਸੌ ਪਚਵੰਜਾ ਰੁਪਏ ਪ੍ਰਤੀ ਕਿਲੋਗ੍ਰਾਮ ਤੇ ਪਹੁੰਚ ਗਈ ਹੈ। ਇਸ ਤੋਂ ਪਹਿਲਾਂ ਬੁੱਧਵਾਰ ਨੂੰ ਚਾਂਦੀ ਦੀ ਅੱਸੀ ਹਜ਼ਾਰ ਨੌ ਸੌ ਇੱਕੀ ਰੁਪਏ ਪ੍ਰਤੀ ਕਿਲੋਗ੍ਰਾਮ ਤੇ ਸੀ। ਇਸ ਸਾਲ ਮਈ 'ਚ ਸੋਨਾ ਚੁਹੱਤਰ ਹਜ਼ਾਰ ਦੋ ਸੌ ਬਾਈ ਪ੍ਰਤੀ ਦਸ ਗ੍ਰਾਮ ਦੇ ਸਭ ਤੋਂ ਉੱਚੇ ਪੱਧਰ ਤੇ ਪਹੁੰਚ ਗਿਆ ਸੀ। ਇਸ ਦੇ ਨਾਲ ਹੀ ਉਨੱਤੀ ਮਈ ਨੂੰ ਚਾਂਦੀ ਦੀ ਕੀਮਤ ਚੁਰਾਨਵੇਂ ਹਜ਼ਾਰ ਦੋ ਸੌ ਅੱਸੀ ਰੁਪਏ ਪ੍ਰਤੀ ਸੇਰ ਦੇ ਸਭ ਤੋਂ ਉੱਚੇ ਪੱਧਰ ਤੇ ਪਹੁੰਚ ਗਈ ਸੀ। ਖਬਰ ਨੂੰ ਅੰਤ ਤੱਕ ਵੇਖਣ ਲਈ ਆਪ ਸਭ ਦਾ ਧੰਨਵਾਦ ਅਤੇ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਿਓ। ਧੰਨਵਾਦ।